ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITY। POSU-NAMA channel ਨੇ ਕੁਝ ਅਜਿਹੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਜਿਹੜੇ ਬੱਚੇ ਜਿਹੜੇ ਨੇ ਮਤਲਬ ਕਹਿ ਸਕਦੇ ਹਾਂ ਕਿ ਆਮ ਸਧਾਰਨ ਫੈਮਲੀਆਂ ਤੋਂ ਨੇ। ਦੋਸਤੋ, ਪੇਰੈਂਟਸ ਦੀਆਂ ਬੱਚਿਆਂ ਤੇ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ, ਸਾਡੀਆਂ ਵੀ ਬੱਚਿਆਂ ਦੇ ਉੱਪਰ ਉਮੀਦਾਂ ਹੈ, ਤੁਹਾਡੀਆਂ ਵੀ ਹੁੰਦੀਆਂ ਹੋਣਗੀਆਂ। ਔਰ ਜਦੋਂ ਬੱਚਾ ਮਤਲਬ ਉਹਨਾਂ ਉਮੀਦਾਂ ਤੇ ਖਰਾ ਨਹੀਂ ਉਤਰਦਾ ਤਾਂ ਦੁੱਖ ਤਾਂ ਹੁੰਦਾ ਹੁੰਦਾ। ਜਿਸ ਬੱਚੇ ਨੂੰ ਆਪਾਂ ਖੂਨ ਪਸੀਨੇ ਦੇ ਨਾਲ ਪਾਲਿਆ, ਪਤਾ ਨਹੀਂ ਕਿਸ ਕਿਸ ਤਰ੍ਹਾਂ ਕਮਾਈ ਕਰ ਕਰਕੇ, ਆਪ ਭੁੱਖੇ ਰਹਿ ਕੇ, ਲੇਕਿਨ ਬੱਚਿਆਂ ਨੂੰ ਆਪਾਂ ਰਜਾਉਣ ਦੀ ਕੋਸ਼ਿਸ਼ ਕਰੀਦੀ ਹੈ। ਔਰ ਬਹੁਤ ਸਾਰੇ ਪੇਰੈਂਟਸ ਹੈ ਬੱਚਿਆਂ ਦੇ ਉੱਪਰ ਕੁਛ ਨਾ ਕੁਛ ਥੋਪ ਦਿੰਦੇ ਹੈ। ਬਹੁਤ ਸਾਰੇ ਪੇਰੈਂਟਸ ਹੈ ਜਿਨ੍ਹਾਂ ਦੇ ਨਾਲ ਕਈ ਵਾਰੀ ਗੱਲਬਾਤ ਹੋਈ ਹੈ, ਬੱਚਿਆਂ ਦੇ ਉੱਪਰ ਥੋਪਦੇ, ਤੈਨੂੰ IAS ਬਣਾਉਣਾ ਚਾਹੁੰਦਾ, ਤੈਨੂੰ PCS, ਪਤਾ ਨਹੀਂ ਕੀ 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 ਉਮੀਦਾਂ ਲਗਾਈ ਰੱਖਦੇ ਆਪਾਂ ਬੱਚਿਆਂ ਦੇ। ਲੇਕਿਨ ਕਦੇ ਬੱਚਿਆਂ ਦੇ ਇੰਟਰਸਟ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਇਹਨਾਂ ਦਾ ਇੰਟਰਸਟ ਕੀ ਹੈ ਕੁਝ ਬਣਨੇ ਦਾ? ਆਪਾਂ ਆਪਣੇ ਇੰਟਰਸਟ ਨੂੰ ਲੈ ਕੇ ਉਹ ਕਿਤੇ ਨਾ ਕਿਤੇ ਬੱਚਿਆਂ ਦੇ ਉੱਪਰ ਥੋਪ ਦਿੰਦੇ ਆ। ਬੱਚਿਆਂ ਦੇ ਨਾਲ ਕਦੇ ਵੀ ਇਸ ਤਰ੍ਹਾਂ ਦੀ ਕਾਉਂਸਲਿੰਗ ਨਹੀਂ ਕੀਤੀ ਕਿ ਬੱਚਿਓ ਤੁਹਾਡਾ ਕੀ ਇਰਾਦਾ ਹੈ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ। ਉਹਨਾਂ ਦੀ ਰਾਏ ਲੈਣੀ ਵੀ ਬਹੁਤ ਜ਼ਰੂਰੀ ਹੈ, ਉਹਨਾਂ ਦੇ ਇੰਟਰਸਟ ਜਾਣਨਾ ਵੀ, ਉਹਨਾਂ ਦਾ ਇੰਟਰਸਟ ਜਾਣਨਾ ਵੀ ਬਹੁਤ ਜ਼ਰੂਰੀ ਹੈ ਕਿ ਉਹ ਕੀ ਬਣਨਾ ਚਾਹੁੰਦੇ ਨੇ। ਕੁਝ ਇੱਕ ਸਟੂਡੈਂਟਸ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਸਟੂਡੈਂਟਸ ਦੀ ਸਭ ਤੋਂ ਵੱਡੀ ਹੈ ਕਿ ਉਹ ਉਹ ਲੋਕ ਨੇ ਜੋ ਆਮ ਮੀਡੀਅਮ ਪਰਿਵਾਰਾਂ ਦੇ ਵਿੱਚੋਂ, ਮੀਡੀਅਮ ਪਰਿਵਾਰਾਂ ਦੇ ਵਿੱਚੋਂ ਜਿਹੜੇ ਬਿਲੋਂਗ ਕਰਦੇ ਨੇ ਔਰ ਕਿਸੇ ਦੇ ਪਿਤਾ ਜੀ ਸ਼ੂਜ਼ ਪਾਲਿਸ਼ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ, ਲੇਕਿਨ ਇਹਨਾਂ ਦੇ ਸੁਪਨੇ ਜਿਹੜੇ ਨੇ ਉਹ ਬਾ ਕਮਾਲ ਨੇ। ਉਹ ਸੁਪਨੇ ਕਿਸ ਤਰ੍ਹਾਂ ਦੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕਰਦੇ ਹਾਂ ਕੋਸ਼ਿਸ਼। ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਲਵਜੋਤ ਸਿੰਘ ਆ, ਮੈਂ ਪਿੰਡ ਨੈਣ ਕਲਾਂ ਦਾ ਰਹਿਣ ਵਾਲਾ।
ਲਵਜੋਤ ਜੀ, ਕਿੱਥੋਂ ਮਤਲਬ ਜਿਹੜਾ ਬਿਲੋਂਗ ਕਰਦੇ ਹੋ ਤੁਸੀਂ, ਪਿਛੋਕੜ ਕਿੱਥੇ ਦਾ, ਪਟਿਆਲੇ ਦਾ ਹੀ ਜਾਂ ਆਊਟ ਆਫ ਪਟਿਆਲਾ?
ਜੀ। ਨਹੀਂ ਸਰ, ਆਪਣਾ ਦੇਵੀਗੜ੍ਹ ਰੋਡ 'ਤੇ ਨੈਣਾ ਕੌਤ ਪਿੰਡ ਹੈ ਅਤੇ ਪਿੰਡ ਦੇ ਵਿੱਚੋਂ ਹੀ ਮੈਂ ਆਪਣੀ ਪਿਛਲੀ ਸਟੱਡੀ ਕੀਤੀ ਹੈ ਅਤੇ 11ਵੀਂ 12ਵੀਂ ਦੀ ਸਟੱਡੀ ਦੌਰਾਨ ਮੈਂ ਪਟਿਆਲੇ ਦੇ ਵਿੱਚ ਫੀਲਖਾਨਾ ਸਕੂਲ ਦੇ ਵਿੱਚ ਦਾਖਲਾ ਲਿੱਤਾ ਸੀਗਾ।
ਕੀ ਕਰਦੇ ਨੇ ਪੇਰੈਂਟਸ ਤੁਹਾਡੇ?
ਪੇਰੈਂਟਸ ਸਰ ਮੇਰੇ ਲੇਬਰ ਹੀ ਕਰਦੇ ਨੇ ਅਤੇ ਪਾਪਾ ਪਹਿਲਾਂ ਆਟੋ ਚਲਾਉਂਦੇ ਸੀਗੇ, ਫਿਰ ਉਹ ਕਿਸੇ ਕਾਰਨ ਆਟੋ ਵੇਚਣਾ ਪਿਆ ਸੀ ਅਤੇ ਹੁਣ ਲੇਬਰ ਹੀ ਕਰਦੇ ਨੇ।
ਇੱਥੇ ਆ ਕੇ ਕੀ ਮਹਿਸੂਸ ਕੀਤਾ ਤੁਸੀਂ?
ਇੱਥੇ ਆ ਕੇ ਸਰ ਮੈਨੂੰ ਪਤਾ ਲੱਗਿਆ ਵੀ ਜਿਵੇਂ ਮਾਨਕ ਸਰ ਨਾਲ ਮੇਰੀ ਮੁਲਾਕਾਤ ਹੋਈ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਰਾਜੇ, ਤੁਸੀਂ ਜਿਵੇਂ ਪਲੱਸ 1 ਪਲੱਸ 2 ਕਰੋਗੇ ਤਾਂ ਅੱਗੇ ਤੁਸੀਂ ਆਪਣਾ ਕਿਸ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਕੀ ਤੁਹਾਡੀ ਕੈਰੀਅਰ ਪਲੈਨਿੰਗ ਆ। ਤਾਂ ਮੈਂ ਸਰ ਨੂੰ ਇਹੀ ਦੱਸਿਆ ਸੀਗਾ ਵੀ ਸਰ, ਮੈਨੂੰ ਜ਼ਿਆਦਾ ਤਾਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਵੀ, ਬਟ ਮੇਰੇ ਪੇਰੈਂਟਸ ਦਾ ਜੋ ਸੁਪਨਾ ਹੈ ਤਾਂ ਉਹ ਮੈਨੂੰ ਪੁਲਿਸ ਆਫਿਸਰ ਬਣਾਉਣਾ ਚਾਹੁੰਦੇ ਨੇ, ਮੈਂ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੋਵਾਂ ਅਤੇ ਮੈਂ ਵੀ ਇਹੀ ਬਣਨਾ ਚਾਹੁੰਦਾ ਸੀਗਾ ਜੀ।
ਪੇਂਟਿੰਗ ਵੱਲ ਕਿਸ ਤਰ੍ਹਾਂ ਤੁਹਾਡਾ ਇੰਟਰਸਟ ਹੋਇਆ ਕਿ ਮੈਂ ਪੇਂਟਿੰਗ ਵੀ ਕਰਾਂ ਮਤਲਬ?
ਪੇਂਟਿੰਗ ਦਾ ਸਰ ਸੈਕਿੰਡ ਥਰਡ ਕਲਾਸ ਤੋਂ, ਮਤਲਬ ਸਟਾਰਟਿੰਗ ਤੋਂ ਹੀ ਮੈਂ ਕਰਦਾ ਸੀਗਾ, ਜਿਵੇਂ ਕਾਰਟੂਨ ਵਗੈਰਾ ਬਣਾਉਣੇ, ਅਤੇ ਹੌਲੀ ਹੌਲੀ ਮੇਰਾ ਇੰਟਰਸਟ ਵੱਧਦਾ ਗਿਆ ਅਤੇ ਕਾਰਟੂਨ ਤੋਂ ਫਿਰ ਮੈਂ ਪੋਰਟਰੇਟ ਬਣਾਉਣੇ ਸ਼ੁਰੂ ਕੀਤੇ, ਸੀਨਰੀ ਪੇਂਟਿੰਗ ਹੋ ਗਈ। ਅਤੇ ਸੈਵਨਥ ਏਟਥ ਦੇ ਵਿੱਚ ਆ ਕੇ ਮੈਨੂੰ ਮਤਲਬ ਟੀਚਰਸ ਵੱਲੋਂ ਸਪੋਰਟ ਹੋਇਆ, ਉਹਨਾਂ ਨੇ ਕੰਪੀਟੀਸ਼ਨ ਦੇ ਵਿੱਚ ਮੈਨੂੰ ਪਾਰਟੀਸਪੇਟ ਕਰਾਇਆ। ਪਟਿਆਲਾ ਦੇ ਵਿੱਚ ਮੈਂ ਦੋ ਤਿੰਨ ਵਾਰ ਕੰਪੀਟੀਸ਼ਨ ਲੜੇ ਸਕੂਲਾਂ ਦੇ ਨਾਲ ਅਤੇ ਉੱਥੋਂ ਮੇਰੀ ਪੁਜ਼ੀਸ਼ਨ ਆਈ ਅਤੇ ਮੈਨੂੰ ਮੋਟੀਵੇਟ ਮਿਲਦਾ ਰਿਹਾ ਵੀ ਪੇਂਟਿੰਗ ਵੀ ਮੈਂ ਚੱਲਦਾ ਰਹਾਂ ਨਾਲ ਨਾਲ।
ਸ਼ੁਕਰੀਆ ਸਰ।
ਜੀ।
ਸਰ ਤੁਹਾਡਾ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਿਰਦੇ ਸ਼ਰਮਾ ਹੈ ਜੀ ਤੇ ਮੈਂ
ਸ਼ਰਮਾ ਜੀ, ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜੀ ਪਟਿਆਲੇ ਦਾ ਹੀ ਨਿਵਾਸੀ ਹਾਂ ਜੀ।
ਕੀ ਕਰਦੇ ਹੋ ਤੁਸੀਂ? ਤੁਸੀਂ ਕੀ ਕਰਦੇ ਹੋ? ਪੇਰੈਂਟਸ ਕੀ ਕਰਦੇ ਨੇ? ਕੀ ਜਸਟ ਇੱਥੇ ਕਲਾਸਿਸ ਤੋਂ ਬਾਅਦ ਕੀ ਕਰਦੇ ਹੋ?
ਮੈਂ ਜੀ ਫਿਲਹਾਲ 12ਵੀਂ ਦਾ ਵਿਦਿਆਰਥੀ ਹਾਂ ਜੀ। ਮੇਰੇ ਫਾਦਰ ਫਾਈਨੈਂਸ ਦਾ ਬਿਜ਼ਨਸ ਕਰਦੇ ਨੇ ਤੇ ਮਦਰ ਮੇਰੇ ਮਹਿੰਦਰਾ ਕਾਲਜ 'ਚ ਕਮਰਸ ਦੇ ਪ੍ਰੋਫੈਸਰ ਨੇ ਜੀ। ਤੇ ਇੱਧਰ ਮੈਂ ਆਪਣੀ CUET ਦੀ ਤਿਆਰੀ ਵਾਸਤੇ ਆਉਂਦਾ ਹਾਂ ਤੇ ਇੱਥੇ ਮੈਨੂੰ ਜੇ ਆਪਾਂ ਕਹਿੰਦੇ ਕਿਤਾਬੀ ਵਿੱਦਿਆ ਦੇ ਨਾਲ ਨਾਲ ਸਮਾਜ 'ਚ ਵਿਚਰਨ ਦੇ ਹੋਰ ਕਈ ਅਸੂਲਾਂ ਦੇ ਬਾਰੇ ਵੀ ਪਤਾ ਲੱਗਿਆ ਜੀ।
ਕੀ ਨਾਮ ਹੈ ਬੇਟੇ?
ਮੇਰਾ ਨਾਮ ਦੀਕਸ਼ਾ ਹੈ ਸਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸਰ, ਮੈਂ 12th ਦੀ ਸਟੂਡੈਂਟ ਹਾਂ।
ਅੱਛਾ, ਕਿੱਥੋਂ ਬਿਲੋਂਗ ਕਰਦੇ ਹੋ ਦੀਕਸ਼ਾ ਜੀ?
ਸਰ, ਪਟਿਆਲੇ ਤੋਂ ਹੀ ਹਾਂ।
ਪਟਿਆਲੇ ਤੋਂ। ਕੀ ਨਾਮ ਹੈ ਬੇਟੇ ਤੁਹਾਡਾ?
ਸਰ, ਮੇਰਾ ਨਾਮ ਮੁਸਕਾਨ ਹੈ।
ਮੁਸਕਾਨ, ਮੁਸਕਰਾਨ ਲਿਆਓ ਫਿਰ ਚਿਹਰੇ ਦੇ ਉੱਪਰ ਤੁਸੀਂ।
ਯੈਸ।
ਮੁਸਕਾਨ ਨਾਮ ਤਾਂ ਬਹੁਤ ਸੋਹਣਾ ਹੈ। ਮੁਸਕਾਨ, ਕਿੱਥੋਂ belong ਕਰਦੇ ਹੋ?
Thank you ਸਰ, ਪਟਿਆਲਾ ਤੋਂ ਹੀ।
ਪਟਿਆਲੇ ਤੋਂ। ਕਿਹੜੀ ਕਲਾਸ 'ਚ ਪੜ੍ਹਦੇ ਹੋ ਬੇਟੇ?
ਸਰ, ਮੇਰੀ ਗ੍ਰੈਜੂਏਸ਼ਨ ਹੋ ਗਈ ਹੈ।
ਇੱਥੇ ਕਿਸ ਤਰ੍ਹਾਂ ਆਏ ਹੋ ਤੁਸੀਂ? ਸਿੰਗਲਾ ਸਾਹਿਬ ਦੇ ਨਾਲ ਕਿਸ ਤਰ੍ਹਾਂ ਸੰਪਰਕ ਹੋਇਆ?
ਸਰ ਮੇਰੇ ਪਾਪਾ ਨੂੰ ਜਾਣਦੇ ਸੀ ਤੇ ਪਤਾ ਲੱਗਿਆ ਵੀ ਸਰ ਇਵੇਂ ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਕਰਾਉਂਦੇ ਆ। ਪਹਿਲਾਂ ਮੇਰਾ ਇਵੇਂ ਦਾ ਕੁਛ ਨਹੀਂ ਸੀ। ਫਿਰ ਇੱਥੇ ਆ ਕੇ ਮਤਲਬ ਮੈਨੂੰ ਲੱਗਿਆ ਵੀ ਮੇਰੇ ਅੰਦਰ ਚੇਂਜ, ਕਿਉਂਕਿ ਮੇਰਾ ਪਹਿਲਾਂ ਨਹੀਂ ਸੀ, ਮੇਰਾ ਸੀ ਮੈਂ ਬਾਹਰ ਜਾਊਂਗੀ ਜਾਂ ਕੁਛ ਕਰਾਂਗੀ, ਬਟ ਇੱਥੇ ਆ ਕੇ ਮੇਰੇ 'ਚ ਬਹੁਤ ਚੇਂਜਸ ਆਏ ਹੈ। ਜਿਵੇਂ ਮੇਰੇ ਅੰਦਰ ਇੰਪਰੂਵਮੈਂਟ ਆਈ ਹੈ ਤਾਂ ਮੈਨੂੰ ਲੱਗਣ ਲੱਗ ਗਿਆ ਵੀ ਮੈਂ ਹੁਣ ਮਤਲਬ ਅੱਗੇ ਕੁਛ ਕਰ ਸਕਦੀ ਹਾਂ, ਕੁਛ ਬਣ ਸਕਦੀ ਹਾਂ, ਆਪਣੀ ਪੜ੍ਹਾਈ 'ਤੇ ਧਿਆਨ ਦੇ ਰਹੀ ਹਾਂ, ਹੋਰ ਸਭ ਕੁਛ।
ਮਤਲਬ ਹੁਣ ਲੱਗਦਾ ਕਿ ਕੁਝ ਨਾ ਕੁਝ ਚੇਂਜਸ ਹੈ?
ਬਹੁਤ ਚੇਂਜਸ ਹੈ ਮੇਰੇ ਅੰਦਰ, ਸਿੰਸੀਅਰਿਟੀ ਆ ਗਈ, ਬਹੁਤ ਕੁਛ।
Thank you.
Thank you.
ਕੀ ਨਾਮ ਹੈ ਬੇਟੇ?
ਮੇਰਾ ਨਾਮ ਜਸਕਿਰਨ ਕੌਰ ਹੈ।
ਜਸਕਿਰਨ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਹਜੇ 12th 'ਚ ਹਾਂ।
ਕੀ ਬਣਨਾ ਚਾਹੁੰਦੇ ਹੋ?
ਮੇਰੇ ਪਾਪਾ ਕਹਿੰਦੇ ਸੀ ਕਿ ਮੈਨੂੰ ਕੰਪੀਟੀਟਿਵਸ ਕਲੀਅਰ ਕਰਨੇ ਆ, ਬਟ ਮੇਰੀ ਖੁਦ ਦੀ ਇੱਛਾ ਹੈ ਕਿ ਮੈਂ ਪ੍ਰੋਫੈਸਰਸ਼ਿਪ 'ਚ ਜਾਣਾ।
ਅੱਛਾ, ਆਥਰ ਵੀ ਬਣਨਾ ਚਾਹੁੰਦੇ ਹੋ?
ਹਾਂਜੀ।
Story writer, script writer, ਕਿਸ ਤਰ੍ਹਾਂ ਦੇ?
Story writer, novel writer.
Novel writer.
Yes.
ਔਰ ਕਿਸ ਤਰ੍ਹਾਂ ਦੇ ਥੀਮ ਆਉਂਦੇ ਨੇ ਦਿਮਾਗ ਦੇ ਵਿੱਚ?
Historical themes.
Social?
Social ਵੀ।
ਸੋਸ਼ਲਿਟੀ।
ਹਾਂਜੀ।
ਠੀਕ ਹੈ। ਹੋਰ ਕੁਝ ਕਹਿਣਾ ਚਾਹੁੰਦੇ ਹੋ ਇਸ ਸੰਸਥਾ ਬਾਰੇ?
ਮੈਂ ਬਸ ਇਹ ਕਹਿਣਾ ਚਾਹੁੰਦੀ ਹਾਂ ਕਿ IAS, PCS ਇਹੀ ਆਪਸ਼ਨਸ ਨਹੀਂ ਹੈ, ਤੁਸੀਂ ਆਪਣੇ ਪੈਸ਼ਨ ਨੂੰ ਵੀ ਫੋਲੋ ਕਰ ਸਕਦੇ ਹੋ, ਉਹ ਵੀ ਠੀਕ ਹੈ ਬਿਲਕੁਲ।
ਕੀ ਨਾਮ ਹੈ?
ਸਰ, ਮੇਰਾ ਨਾਮ ਤਾਰਕੇਸ਼ਵਰ ਆਨੰਦ ਹੈ।
ਆਨੰਦ ਸਾਹਿਬ, ਕਿਹੜੀ ਕਲਾਸ ਦੇ ਸਟੂਡੈਂਟ ਹੋ?
ਸਰ, ਮੈਂ MSc ਕਰ ਰਿਹਾ ਖਾਲਸਾ ਕਾਲਜ ਤੋਂ।
ਤੁਸੀਂ ਗੇਮ ਦੇ ਵਿੱਚ ਵੀ ਹੋ?
ਹਾਂਜੀ ਸਰ, ਮੈਂ ਨੈਸ਼ਨਲ ਲੈਵਲ ਰੈਨਾਊਂਡ ਸ਼ੂਟਰ ਹੈਗਾ ਪਿਸਟਲ ਸ਼ੂਟਿੰਗ ਦਾ ਤੇ 5 ਸਾਲ, ਪਿਛਲੇ 5 ਸਾਲ ਤੋਂ ਪੰਜਾਬ ਦਾ ਗੋਲਡ ਮੈਡਲਿਸਟ ਹਾਂ।
ਅੱਛਾ, ਤਾਂ ਫਿਰ ਉਹ ਗੋਲਡ ਮੈਡਲ ਅੱਗੇ ਕਿਉਂ ਨਹੀਂ ਵਧਾਏ ਤੁਸੀਂ?
ਹਾਂਜੀ। ਸਰ, ਹੁਣ ਮੇਰੇ ਆਪਣਾ ਪ੍ਰੈਕਟਿਸ ਹੋਰ ਜਾਰੀ ਹੈਗੀ ਹੈ।
ਜੀ।
ਹਾਂਜੀ, ਤੇ ਸਰ ਮੈंने ਹੁਣ ਆਪਣਾ ਇਵੈਂਟ ਚੇਂਜ ਕੀਤਾ ਹੈਗਾ, ਜਿਸ ਨਾਲ ਮੇਰੀ ਹੋਰ ਪਰਫਾਰਮੈਂਸ ਨਿਕਲੇਗੀ।
ਜੀ, ਠੀਕ ਹੈ। ਸਿੰਗਲਾ ਸਾਹਿਬ ਗਾਈਡ ਦੇ ਰਹੇ, ਗਾਈਡੈਂਸ ਦੇ ਰਹੇ?
ਹਾਂਜੀ ਸਰ, ਮੈंने ਹੁਣ ਆਪਣਾ ਇਹਨਾਂ ਨੂੰ ਮੈਂ PCS ਦੇ ਸੈਮੀਨਾਰ ਮਿਲਿਆ ਸੀਗਾ, ਜਿਹੜਾ ਮਿੰਨੀ ਸੈਕਟਰੀਏਟ ਹੋਇਆ ਸੀਗਾ, ਤੇ ਸਰ ਨੇ ਕਾਫੀ ਗਾਈਡ ਕੀਤਾ, ਉਹਨਾਂ ਦੀ ਮੈਨੂੰ ਗੱਲਾਂ ਨੇ ਕਾਫੀ ਇਨਫਲੂਐਂਸ ਕੀਤਾ ਤੇ ਮੈਂ ਇੱਥੇ ਕੋਚਿੰਗ ਜੁਆਇਨ ਕੀਤੀ।
ਮਿਹਰਬਾਨੀ। ਹਾਂ ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਤੂ ਹੈ।
ਨੀਤੂ ਜੀ, ਕੀ ਕਰਦੇ ਹੋ ਤੁਸੀਂ?
ਮੇਰੀ ਫਿਲਹਾਲ ਹਾਲੇ ਗ੍ਰੈਜੂਏਸ਼ਨ ਕੰਪਲੀਟ ਹੋਈ ਹੈ।
ਤੇ ਪੇਰੈਂਟਸ ਕੀ ਕਰਦੇ ਨੇ ਤੁਹਾਡੇ?
ਪਾਪਾ ਬੂਟ ਪਾਲਿਸ਼ ਕਰਦੇ ਸ਼ੇਰਾਂ ਵਾਲੇ।
ਬੂਟ ਪਾਲਿਸ਼ ਕਰਦੇ ਹੋ।
ਹਾਂਜੀ।
ਜੀ, ਕਿੰਨੀਆਂ ਭੈਣਾਂ ਹੋ ਤੁਸੀਂ?
ਮੇਰੀਆਂ ਤਿੰਨ ਛੋਟੀਆਂ ਭੈਣਾਂ ਨੇ।
ਜੀ, ਤੁਸੀਂ ਵੱਡੇ ਹੋ ਸਭ ਤੋਂ?
ਹਾਂਜੀ।
ਅੱਛਾ, ਤੇ ਮਤਲਬ ਕਿਸ ਤਰ੍ਹਾਂ ਆ ਕੇ ਇੱਥੇ ਮਹਿਸੂਸ ਕਰਦੇ ਹੋ ਤੁਸੀਂ?
ਇੱਥੇ ਮੈਂ ਬਹੁਤ ਵਧੀਆ ਮਹਿਸੂਸ ਕਰਦੀ ਹਾਂ। ਮੈਂ ਸਰ ਨੂੰ ਪਲੱਸ 2 ਵਿੱਚ ਸੈਮੀਨਾਰ 'ਤੇ ਮਿਲੀ ਸੀਗੀ ਵਿਕਟੋਰੀਆ ਸਕੂਲ 'ਚ, ਅਤੇ ਉਹ ਮੇ ਫਸਟ ਸੀਗੇ ਜਿਨ੍ਹਾਂ ਨੂੰ ਮੈਨੂੰ ਲੱਗਿਆ ਵੀ ਜਿਹੜੇ ਮੈਨੂੰ ਕੁਛ ਕਰਵਾ ਸਕਦੇ ਨੇ। ਬਾਕੀ ਕਾਫੀ ਹੋਏ, ਬਟ ਮੈਨੂੰ ਕਿਸੇ ਨਾਲ ਇੰਨਾ ਉਹ ਸੀਗਾ ਨਹੀਂ ਵੀ ਕੁਛ ਅੰਦਰੋਂ ਫੀਲ ਨਹੀਂ ਸੀਗਾ, ਬਟ ਸਰ ਲਈ ਮੇਰਾ ਬਹੁਤ ਜ਼ਿਆਦਾ ਫੀਲ ਸੀਗਾ। ਅਤੇ ਉਸ ਤੋਂ ਬਾਅਦ ਸੈਕਿੰਡ ਈਅਰ 'ਚ ਆ ਕੇ ਮੈਂ ਉਰੇ ਆਉਣਾ ਸਟਾਰਟ ਹੋਈ, ਆਪਣੀ ਤਿਆਰੀ ਵਗੈਰਾ ਕੀਤੀ ਅਤੇ ਹੁਣ ਬਹੁਤ ਵਧੀਆ ਚੱਲ ਰਿਹਾ ਹੈਗਾ।
ਮਿਹਰਬਾਨੀ, ਮਿਹਰਬਾਨੀ।
Thank you sir.
ਔਰ ਦੋਸਤੋ, ਇਸ ਮੌਕੇ ਦੇ ਉੱਪਰ ਰਾਮ ਸ਼ਰਨ ਜੀ ਨੇ ਵੀ ਬੱਚਿਆਂ ਦੇ ਨਾਲ ਕੁਝ ਰਾਬਤਾ ਕਾਇਮ ਕੀਤਾ ਹੈ। ਉਹਨਾਂ ਨੇ ਵੀ ਦੱਸਿਆ ਹੈ ਕਿ ਫੋਰਨ ਦੇ ਵਿੱਚ ਬੱਚੇ ਜਿਹੜੇ ਨੇ ਔਰ ਮਤਲਬ ਕਿਸ ਤਰ੍ਹਾਂ ਇਲਾਜ ਤੇ ਇਲਾਜ ਇੰਨੇ ਕੋਸਟਲੀ ਨੇ, ਉਹੀ ਇਲਾਜ ਜੇ ਇੰਡੀਆ ਦੀ ਗੱਲ ਕਰੀਏ ਤੇ ਇੰਡੀਆ ਦੇ ਵਿੱਚ ਬਹੁਤ ਸਾਰੇ ਮਤਲਬ ਕਹਿ ਸਕਦੇ ਹਾਂ ਇਲਾਜ ਨੇ ਜਿਹੜੇ ਕਿ ਸਰਕਾਰੀ ਹਸਪੀਟਲ ਹੈ, ਹੋਰ ਬਹੁਤ ਸਾਰੇ ਹਸਪੀਟਲ ਹੈ। ਸੋ ਉਹਨਾਂ ਦੇ ਬਾਰੇ ਰਾਮ ਸ਼ਰਨ ਜੀ ਨੇ ਬੱਚਿਆਂ ਦੇ ਨਾਲ ਰੂਬਰੂ ਹੋ ਕੇ ਗੱਲਬਾਤ ਕੀਤੀ ਹੈ। ਉਹਨਾਂ ਦੀ ਗੱਲਬਾਤ ਤੇ ਵੀ ਮਾਰਦੇ ਆਪਾਂ ਇੱਕ ਨਜ਼ਰ।
ਇਮੀਡੀਏਟਲੀ ਆਪਾਂ ਨੂੰ ਡਾਕਟਰ ਪ੍ਰੋਵਾਈਡ ਹੈਗਾ ਕਿ ਨਹੀਂ? ਰਜਿੰਦਰਾ ਜਾਓ ਤੁਸੀਂ, ਕਿੰਨੇ ਵਧੀਆ ਡਾਕਟਰ ਨੇ ਉੱਥੇ, ਐਮਰਜੈਂਸੀ ਹੁੰਦੀ ਹੈ, ਕੋਈ ਵੀ ਕਿਸੇ ਨੂੰ ਦਿੱਕਤ ਆ ਸਕਦੀ ਹੈ ਕਿ ਨਹੀਂ? ਤੇ ਬਾਹਰਲੇ ਕੰਟਰੀ 'ਚ ਬਹੁਤ ਜ਼ਿਆਦਾ ਦਿੱਕਤ ਹੈ ਇਸ ਚੀਜ਼ ਦੀ, ਉੱਥੇ ਮੈਡੀਕਲ ਫੈਸਿਲਿਟੀ ਕੋਈ ਨਹੀਂ ਹੈਗੀ। ਮੈਂ ਦੇਖਿਆ ਕਈ ਬੱਚੇ ਪਿੱਛੇ ਜੇ ਕਾਫੀ ਚਿਰ ਲਗਾਤਾਰ ਹੀ ਕੈਨੇਡਾ ਤੋਂ ਰੋਜ਼ ਨਿਊਜ਼ ਆਉਂਦੀ ਰਹੀ, ਬੱਚਾ ਅਟੈਕ ਨਾਲ ਮਰ ਗਿਆ, ਬੱਚਾ ਐ ਹੋ ਗਿਆ, ਬੱਚਾ ਐ ਹੋ ਗਿਆ। ਸੁਣਦੇ ਆ ਤੁਸੀਂ ਵੀ, ਖਬਰਾਂ ਪੜ੍ਹਦੇ ਹੋ ਨਾ? ਤੇ ਉਹ ਕਾਰਨ ਕੀ ਸੀਗਾ? ਉੱਥੇ ਮੈਡੀਕਲ ਫੈਸਿਲਿਟੀ ਨਹੀਂ ਹੈਗੀ ਇੰਨੀ। ਜੇ ਹੁੰਦੀ ਹੈ ਤਾਂ ਬਹੁਤ ਸਲੋ ਚੱਲਦਾ ਉਹਨਾਂ ਦਾ ਕੰਮ ਤੇ ਉਹ ਕੋਸਟਲੀ ਵੀ ਹੈਗਾ। ਸਭ ਤੋਂ ਬੈਸਟ ਹੈ ਜਿਹੜਾ ਇੱਥੇ ਪੜ੍ਹ ਕੇ ਤੁਸੀਂ ਕੁਝ ਬਣ ਗਏ, ਉਹਦੇ ਵਰਗੀ ਮੌਜ ਨਹੀਂ ਹੈਗੀ। ਇੰਨੇ ਵਧੀਆ ਸਿੰਗਲਾ ਸਾਹਿਬ ਜਿਹੜੀ ਗਾਈਡੈਂਸ ਦਿੰਦੇ ਆ ਨਾ, ਮੈਂ ਇਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। ਅਸੀਂ ਲੇਟ ਹੋ ਗਏ ਥੋੜ੍ਹਾ ਜਿਹਾ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਕਿਉਂਕਿ ਮੈਂ ਆਪਦੇ ਬੱਚੇ ਪਹਿਲਾਂ ਹੀ ਭੇਜ ਚੁੱਕਿਆ ਤੇ ਜੇ ਕੋਈ ਇਹਨਾਂ ਨਾਲ ਤਾਲਮੇਲ ਪਹਿਲਾਂ ਹੋਇਆ ਹੁੰਦਾ ਤਾਂ ਮੈਂ ਕਦੇ ਨਹੀਂ ਭੇਜਦਾ, ਕਿਉਂਕਿ ਬੱਚਿਆਂ ਨੂੰ ਆਪਾਂ ਇੱਥੇ ਉਹਨਾਂ ਨੂੰ ਮੋਡੀਫਾਈ ਕਰਕੇ ਤੇ ਉਹਨਾਂ ਕੋਲ ਨਾ ਜੋਬ ਮਿਲ ਜਾਣੀ ਸੀ। ਤੇ ਬਾਕੀ ਬੇਟੇ ਤੁਸੀਂ ਬਹੁਤ ਲੱਕੀ ਹੋ ਜਿਹੜੇ ਇੱਥੇ ਤੁਸੀਂ ਕਰ ਜਾਓਗੇ, 100% ਰਿਜ਼ਲਟ ਹੈਗਾ। ਆ ਪਿੱਛੇ ਜੇ ਇੱਥੇ ਆਰਮੀ ਦਾ ਪੇਪਰ ਚੱਲਿਆ ਸੀਗਾ, ਜਿਹੜਾ ਆਪਾਂ ਕਹਿੰਦੇ ਆ ਅਗਨੀਵੀਰ। ਮੇਰੇ ਹਿਸਾਬ ਨਾਲ 2-3 ਹਜ਼ਾਰ ਅਸੀਂ ਭਰਤੀ ਕਰਾਈ ਸੀਗੀ, ਮੇਰੀ ਡਿਊਟੀ ਲੱਗੀ ਸੀਗੀ। ਕਾਫੀ ਬੱਚੇ ਦੇਖੋ 4-5 ਸਾਲ ਅਗਨੀਵੀਰ ਹੈ, ਪਰ ਉੱਥੇ ਵੀ ਆਪਸ਼ਨ ਹੈਗਾ। ਉੱਥੇ ਪੇਪਰ ਹੁੰਦਾ ਅਗਨੀਵੀਰ 4 ਸਾਲ ਤੋਂ ਬਾਅਦ 75% ਬੰਦਾ ਫੇਰ ਉਹ ਰੱਖ ਲੈਂਦੇ ਨੇ। ਇਹ ਨਹੀਂ ਵੀ ਸਾਰਿਆਂ ਨੂੰ ਕੱਢਦੇ ਨੇ। 4 ਸਾਲ ਬਾਅਦ ਕਹਿੰਦੇ ਨੇ ਵੀ 4 ਸਾਲ ਬਾਅਦ ਜੌਬ, 4 ਸਾਲ ਬਾਅਦ ਉੱਥੇ ਪੇਪਰ ਹੋ ਜਾਂਦਾ, ਫਿਰ ਬੰਦੇ ਉੱਥੇ ਸਿਲੈਕਟ ਹੋ ਜਾਂਦੇ। ਤੇ 100% ਆਰਮੀ ਦੀ ਜੌਬ ਵੀ ਬਹੁਤ ਵਧੀਆ, ਪੁਲਿਸ ਦੀ ਜੌਬ ਵਧੀਆ, ਹੋਰ ਵੀ ਬਹੁਤ ਜੌਬਸ ਨੇ। ਅਸੀਂ ਕਹਾਂਗੇ ਪੁਲਿਸ 'ਚ, ਕਿਉਂਕਿ ਅਸੀਂ ਪੁਲਿਸ 'ਚ ਵੀ ਸਾਡੇ ਮਹਿਕਮੇ 'ਚ ਜਾਓ। ਹਰੇਕ ਬੰਦਾ ਕਿਤੇ ਜਿੱਥੇ ਆਪਣੀ ਇੱਛਾ ਹੈਗੀ ਹੈ, ਬੰਦਾ ਜਾਣਾ ਚਾਹੁੰਦਾ ਤਾਂ ਜਾ ਸਕਦਾ, ਪਰ ਪੇਪਰ ਦੀ ਤਿਆਰੀ ਕਰਕੇ। ਕੋਈ ਅੱਜ ਸਿਫਾਰਸ਼ ਦੀ ਲੋੜ ਨਹੀਂ ਕਿਸੇ ਨੂੰ, ਕੋਈ ਪੈਸੇ ਦੀ ਲੋੜ ਨਹੀਂ ਕਿਸੇ ਨੂੰ ਦੇਣ ਦੀ। ਤੁਹਾਡਾ ਪੇਪਰ ਹੋਊਗਾ, ਉਹਦੇ 'ਚ ਮੈਰਿਟ ਆਊਗੀ, ਮੈਰਿਟ ਤੋਂ ਬਾਅਦ ਆਟੋਮੈਟਿਕ ਹੀ ਤੁਹਾਡਾ ਜਿਹੜਾ ਉਹਦੇ ਨੰਬਰ ਆ ਜਾਣਾ। ਬਾਕੀ ਜਿਹੜਾ ਸਿੰਗਲਾ ਸਾਹਿਬ ਦੱਸ ਰਹੇ, ਧਿਆਨ ਨਾਲ ਪੜ੍ਹਿਓ। ਤੁਹਾਡਾ ਆ ਜਿਹੜਾ ਟਾਈਮ ਹੈਗਾ ਬੜਾ ਕੀਮਤੀ ਹੈ। Thank you, ਧੰਨਵਾਦ।
ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।